ਸਾਡੇ ਪੰਜਾਬ ਦੇ ਵਿੱਚ ਪਹਿਲੇ ਪਹਿਲੇ ਦੱਸਦੇ ਵੀ ਕਿਤੇ ਦਬਾਅ ਪਵੇ ਜਾਂ ਡਰ ਲੱਗੇ ਤਾਂ ਲਾਗੇ ਲੋਹੇ ਦਾ ਚਿਮਟਾ ਰੱਖ ਲਓ, ਡਰਾਟ ਰੱਖ ਲਓ। ਹੁਣ ਦੀ ਜਨਰੇਸ਼ਨ ਨੂੰ ਨਹੀਂ ਪਤਾ ਇਹਦੇ ਬਾਰੇ।
ਹੁਣ ਤਾਂ ਇਹ ਕਹਿੰਦੇ ਕਿ ਤੁਸੀਂ ਜਿਹੜਾ ਚਾਕੂ ਆ ਨਾ, ਸਰਾਣੇ ਥੱਲੇ ਰੱਖ ਲਓ।
ਕਈਆਂ ਦੀਆਂ ਰਾਤ ਨੂੰ ਚੀਕਾਂ ਕਢਾ ਦਿੰਦੇ ਨੇ, ਦਬਾਅ ਪੈ ਜਾਂਦਾ, ਕਈ ਤੇ ਤੋੜ ਹੀ ਦਿੰਦੇ ਆ ਉੱਪਰ ਨੂੰ।
ਪੈਂਦੇ ਆ, ਸੱਚੀ ਦਬਾਅ ਪੈਂਦੇ ਆ?
ਪੈਂਦੇ ਆ ਦਬਾਅ, ਇਹਦੇ ਬੰਦੇ ਦਾ ਸਾਹ ਬੰਦ ਕਰ ਦਿੰਦੀਆਂ ਨੇ ਜੇ ਆਪਣੀ ਆਈ ਤੇ ਆ ਜਾਂਦੇ।
ਪਰ ਵੀਰੇ ਮੇਰੀ ਗੱਲ ਸੁਣੋ, ਉਹ ਕਿਉਂ ਆਉਂਦੀਆਂ ਨੇ?
ਸ਼ੈਤਾਨ ਇਹ ਚਾਹੁੰਦਾ ਵੀ ਪੂਰਾ ਵਰਲਡ ਇਹ ਸੋਚੇ ਵੀ ਸ਼ੈਤਾਨ ਹੈ ਹੀ ਨਹੀਂ। ਐਡੀ ਖੇਡ ਆ। ਪੁਰਾਣੇ ਯੁੱਗਾਂ ਦੇ ਵਿੱਚ ਵੱਡੇ ਵੱਡੇ ਹੁੰਦੇ ਸੀ, ਵੇਖ ਕੇ ਬੰਦਾ ਰੰਗ ਉੱਡ ਜਾਂਦਾ, ਵਾਹਿਗੁਰੂ ਵਾਹਿਗੁਰੂ, ਆ ਰਾਮ ਆ ਰਾਮ, ਪਰਮਾਤਮਾ ਯਾਦ ਹੁੰਦਾ ਸੀ। ਹੁਣ ਇਹ ਕੀਟਾਣੂ ਰੂਪ ਨੇ। ਬਾਣੀ ਵੀ ਕਾਰਗਰ ਹੈ।
ਹਾਂਜੀ।
ਤੇ ਸਭ ਤੋਂ ਜਿਹੜੀ ਸਪਸ਼ਟ ਚੀਜ਼ ਅਸੀਂ ਦੱਸਦੇ ਹਾਂ ਵੀ ਲੋਹਾ ਇਹਨਾਂ ਦੀ ਕਮਜ਼ੋਰੀ ਹੈ।
ਸਾਡਾ ਕੜਾ ਜਿਹੜਾ ਪਾਉਂਦੇ ਆਪਾਂ।
ਇਸ ਕਰਕੇ ਗੁਰੂ ਸਾਹਿਬ ਨੇ ਸਾਨੂੰ ਬਰਤਨ ਵੀ ਲੋਹੇ ਦੇ ਦਿੱਤੇ, ਜਿਹਨੂੰ ਆਪਾਂ ਸਰਬਲੋਹ ਬੋਲਦੇ ਹਾਂ, ਸਾਰਾ ਲੋਹਾ। ਫਿਰ ਗਹਿਣੇ ਸਾਡੇ ਉਹ ਵੀ ਸਰਬਲੋਹ ਦੇ, ਸਾਰੇ ਲੋਹੇ ਦੇ। ਸਾਡੇ ਹਥਿਆਰ ਵੀ ਸਰਬਲੋਹ ਦੇ।